ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਲੋ ਜੀ, ਆ ਗਏ ਆਪਾਂ ਇੱਕ ਨਾਈਟ ਮਸਾਜ ਵਾਲੀ ਜਿਹੜੀ ਵੀਡੀਓ ਡੇਲੀ ਪਾਉਂਦੇ ਹੁੰਦੇ। ਅੱਜ ਆਪਾਂ ਤੁਹਾਨੂੰ ਨਾ ਗੁਆ ਸ਼ਾ ਦੇ ਨਾਲ ਮਸਾਜ ਕਰਕੇ ਦੱਸਦੇ ਹਾਂ ਕਿ ਇਹਦੇ ਕੀ ਕੀ ਫਾਇਦੇ ਨੇ। ਇਹਦੇ ਬਹੁਤ ਫਾਇਦੇ ਨੇ। ਇਹਦੇ ਨਾਲ ਸਕਿਨ ਜਿਹੜੀ ਹੈ ਨਾ ਇੱਕਦਮ ਟਾਈਟ ਹੁੰਦੀ ਹੈ। ਕੋਈ ਵੀ ਤੁਸੀਂ ਕੁਝ ਵੀ ਲਗਾ ਸਕਦੇ ਹੋ, ਨਾਰੀਅਲ ਦਾ ਤੇਲ ਲਗਾ ਸਕਦੇ ਹੋ, ਐਲੋਵੀਰਾ ਲਗਾ ਸਕਦੇ ਹੋ, ਦੇਸੀ ਘਿਓ ਲਗਾ ਸਕਦੇ ਹੋ, ਸਕਿਨ ਨੂੰ ਜੋ ਮਰਜ਼ੀ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਜਾਣੀ ਕਿ ਲੱਗਿਆ ਹੋਣਾ ਜ਼ਰੂਰ ਚਾਹੀਦਾ। ਤੇ ਮੈਂ ਇੱਥੇ ਨਾਰੀਅਲ ਤੇਲ ਜਿਹੜਾ ਨਾ ਉਹ ਲਗਾ ਲਿਆ। ਚਾਹੇ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਇਹ ਵਿੱਚ ਮਿਕਸ ਕਰਕੇ ਲਗਾ ਸਕਦੇ ਹੋ, ਗੁਲਾਬ ਜਲ ਜਿਹੜਾ ਉਹ ਮਿਕਸ ਕਰਕੇ ਲਗਾ ਸਕਦੇ ਹੋ, ਹਨਾ। ਕਈ ਭੈਣਾਂ ਪੁੱਛ ਰਹੀਆਂ ਸੀ ਕਿ ਦੀਦੀ, ਗਰਮੀ ਦੇ ਵਿੱਚ ਆਪਾਂ ਕਿਹਦੀ ਕਿਹਦੀ ਮਸਾਜ ਕਰ ਸਕਦੇ ਹਾਂ? ਮਸਾਜ ਤੁਸੀਂ ਕਿਸੇ ਵੀ ਚੀਜ਼ ਦੀ ਕਰ ਸਕਦੇ ਹੋ ਰਾਤ ਨੂੰ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ। ਮਸਾਜ ਤਾਂ ਕਰਨੀ ਹੈ, ਕਿਉਂਕਿ ਸੁੱਕੀ ਨਹੀਂ ਕਰਨੀ ਹੈਗੀ, ਕੁਛ ਨਾ ਕੁਛ ਫੇਸ ਤੇ ਲੱਗਿਆ ਜ਼ਰੂਰ ਹੋਣਾ ਚਾਹੀਦਾ। ਦੇਸੀ ਘਿਓ ਲਗਾ ਲਓਗੇ ਤਾਂ ਸਭ ਤੋਂ ਵਧੀਆ ਹੈ। ਨਾਰੀਅਲ ਦਾ ਤੇਲ ਹੋ ਗਿਆ, ਦੇਸੀ ਘਿਓ ਹੋ ਗਿਆ, ਬਦਾਮ ਰੋਗਨ ਹੋ ਗਿਆ ਤਾਂ ਉਹ ਵੀ ਸਭ ਤੋਂ ਵਧੀਆ ਹੁੰਦਾ। ਠੰਡਾ ਤੇਲ ਹੁੰਦਾ ਬਦਾਮ ਰੋਗਨ ਦਾ। ਓਲਿਵ ਆਇਲ ਜਿਹੜਾ ਹੁੰਦਾ ਉਹ ਲਗਾ ਸਕਦੇ ਤੁਸੀਂ, ਉਹ ਵੀ ਬਹੁਤ ਵਧੀਆ ਹੁੰਦਾ, ਠੀਕ ਹੈ। ਤੇ ਜਿਹੜਾ ਨਾਰੀਅਲ ਦਾ ਤੇਲ ਹੁੰਦਾ, ਇਹਦੇ ਵਿੱਚ ਤੁਸੀਂ ਥੋੜਾ ਜਿਹਾ ਨਾ ਗੁਲਾਬ ਜਲ ਜ਼ਰੂਰ ਮਿਕਸ ਕਰ ਲਿਓ, ਫਿਰ ਤੁਹਾਨੂੰ ਚਿਪਚਿਪਾਪਨ ਨਹੀਂ ਲੱਗੇਗਾ ਇਹਦੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਆਪਣੇ ਫੇਸ ਤੇ। ਤੇ ਇਹ ਹੈਗੀ ਸਟਿੱਕ ਜੋ ਹੁੰਦੀਆਂ ਨੇ, ਗੁਆ ਸ਼ਾ ਰੋਲਰ ਹੈਗਾ, ਇਹ ਸਟਿੱਕ ਹੈਗੀ ਹੈ। ਇਹ ਨਾ ਤੇ ਪੱਥਰ ਹੈਗਾ, ਨਾ ਹੈਗਾ ਪਲਾਸਟਿਕ, ਠੀਕ ਹੈ। ਇਹਦੇ ਵਿੱਚ ਨਾ ਪਲਾਸਟਿਕ ਦੇ ਵੀ ਮਿਲਦੇ ਆ, ਉਹ ਨਹੀਂ ਤੁਸੀਂ ਲੈਣਾ ਹੈਗਾ। ਪੱਥਰ ਦਾ ਜਿਹੜਾ ਲੈਣਾ ਉਹ ਤੁਸੀਂ ਲੈਣਾ ਹੈ, ਠੀਕ ਹੈ। ਜਾਣੀ ਕਿ ਪੱਥਰ ਵਰਗਾ ਹੁੰਦਾ, ਪੱਥਰ ਦਾ ਨਹੀਂ ਹੁੰਦਾ, ਇਦਾਂ ਲੱਗਦਾ ਜਿਵੇਂ ਪੱਥਰ ਹੈ, ਉਹ ਵਧੀਆ ਹੁੰਦਾ ਸਕਿਨ ਵਾਸਤੇ। ਜਿਹੜਾ ਪਲਾਸਟਿਕ ਦਾ ਹੁੰਦਾ ਉਹ ਇੰਨਾ ਵਧੀਆ ਨਹੀਂ ਹੁੰਦਾ ਸਕਿਨ ਵਾਸਤੇ, ਠੀਕ ਹੈ। ਇਹਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ। ਇਹ ਖਾਸ ਕਰਕੇ ਜਿਨ੍ਹਾਂ ਦੇ ਝੁਰੜੀਆਂ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਸਕਿਨ ਲੂਜ਼ ਹੈਗੀ ਹੈ, ਖਾਸ ਕਰਕੇ ਉਹਦੇ ਲਈ ਹੈ, ਠੀਕ ਹੈ। ਆਹਦਾ ਵੀ ਮੈਂ ਦੱਸ ਦਿੰਦੀ ਹਾਂ ਤੇ ਇਹਦਾ ਵੀ ਮੈਂ ਦੱਸ ਦਿੰਦੀ ਹਾਂ। ਜਿੱਦਾਂ ਤੁਸੀਂ ਹੁਣ ਰਾਤ ਨੂੰ ਹਨਾ ਆਇਲ ਲਗਾ ਲਿਆ ਫੇਸ ਤੇ, ਠੀਕ ਹੈ, ਆਪਾਂ ਬੈਠੇ ਹਾਂ, ਆਪਾਂ ਮਸਾਜ ਕਰਨੀ ਹੈ, ਡੇਲੀ ਮਸਾਜ ਕਰਨੀ ਹੈ, ਤਾਂ ਹੀ ਤੁਹਾਡੀ ਸਕਿਨ ਜਿਹੜੀ ਇੱਕਦਮ ਝੁਰੜੀਆਂ ਤੋਂ ਫ੍ਰੀ ਰਹੇਗੀ, ਤਾਂ ਹੀ ਤੁਹਾਡੀ ਸਕਿਨ ਇੱਕਦਮ ਜਿਹੜੀ ਲੂਜ਼ ਹੋ ਜਾਂਦੀ ਹੈ ਨਾ, ਟਾਈਟ ਰਹੇਗੀ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਤੇਲ ਲਗਾ ਲਿਆ। ਆ ਪਹਿਲਾਂ ਤੁਹਾਨੂੰ ਮੈਂ ਇਹ ਚੀਜ਼ ਕਰਕੇ ਦੱਸਣੀ, ਕਈਆਂ ਦੀ ਆਹ ਚੀਜ਼ ਜਿਹੜੀ ਨੀਚੇ ਨੂੰ ਢਲਕ ਜਾਂਦੀ ਹੈ, ਠੀਕ ਹੈ, ਆਹ ਵਾਲੀ ਚੀਜ਼, ਠੀਕ ਹੈ। ਤੁਸੀਂ ਕੀ ਕਰਨਾ ਹੈ ਇਸ ਤਰੀਕੇ ਨਾਲ, ਆਹ ਦੇਖੋ, ਆਹ ਬਣਿਆ ਹੋਇਆ ਹੈ, ਠੀਕ ਹੈ। ਇੱਥੇ ਫਿੰਗਰ ਰੱਖ ਕੇ ਇਦਾਂ ਕਰਨਾ ਹੈ, ਠੀਕ ਹੈ, ਇਦਾਂ। ਆਹ ਦੇਖੋ, ਮਾਸ ਉੱਪਰ ਨੂੰ ਜਾਂਦਾ ਨਾ ਇਕੱਠਾ ਹੋ ਕੇ, ਆਹ ਦੇਖੋ, ਇਹ ਖਿੱਚ ਪਾਉਂਦਾ ਇਦਾਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਖਿੱਚ ਕਰਨੀ ਹੈਗੀ ਆ। ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਕਰਨੀ ਹੈ, ਠੀਕ ਹੈ। ਫਿਰ ਓਨਾ ਹੀ ਤੁਸੀਂ ਇਧਰੋਂ ਕਰ ਲੈਣਾ ਹੈ। ਆਹ ਦੇਖੋ, ਇਸ ਤਰੀਕੇ ਨਾਲ ਕਰਨੀ ਹੈਗੀ ਇਹਦੀ ਮਸਾਜ। ਜਿਹੜੀ ਡਬਲ ਚਿਨ ਬਣ ਜਾਂਦੀ ਹੈ ਨਾ, ਉਹ ਨਹੀਂ ਬਣਦੀ ਹੈਗੀ, ਟਾਈਟ ਚਿਹਰਾ ਹੋ ਜਾਂਦਾ ਤੇ ਗਲੋ ਵੀ ਚਿਹਰੇ ਤੇ ਆਉਂਦਾ, ਕਿਉਂਕਿ ਇਹਦੇ ਨਾਲ ਬਲੱਡ ਸਰਕਲ ਜਿਹੜਾ ਤੇਜ਼ੀ ਨਾਲ ਚੱਲਣ ਲੱਗ ਜਾਂਦਾ, ਠੀਕ ਹੈ। ਫਿਰ ਤੁਸੀਂ ਆਹ ਜਿਹੜੀ ਚੀਜ਼, ਕਈਆਂ ਦੇ ਆਹ ਲਾਈਨ ਜਿਹੜੀ ਬਹੁਤ ਜ਼ਿਆਦਾ ਬਣ ਜਾਂਦੀ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ, ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕਰਨਾ।
ਆਹ ਦੇਖੋ, ਠੀਕ ਹੈ, ਆਹ ਦੇਖੋ, ਥੋੜਾ ਥੋੜਾ ਰੈੱਡ ਹੋਣ ਲੱਗ ਗਿਆ ਨਾ ਮੇਰਾ ਚਿਹਰਾ, ਦੇਖੋ, ਕਿਉਂਕਿ ਇਹਦੇ ਨਾਲ ਬਲੱਡ ਸਰਕਲ ਇੰਨੀ ਤੇਜ਼ੀ ਨਾਲ ਹੁੰਦਾ ਹੈ ਨਾ, ਚਿਹਰੇ ਤੇ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਪੇਨ ਨਹੀਂ ਹੁੰਦੀ ਹੈਗੀ। ਇਹਦੇ ਨਾਲ ਕਰਨਾ ਬਹੁਤ ਮਤਲਬ ਕਿ ਮਜ਼ਾ ਆਉਂਦਾ ਹੈ ਮਸਾਜ ਕਰਕੇ, ਠੀਕ ਹੈ। ਤੇ ਇੰਨਾ ਹੀ ਤੁਸੀਂ ਇਦਾਂ ਕਰਨਾ। ਆਹ ਦੇਖੋ, ਇਦਾਂ ਹੀ ਇਹਦੇ ਨਾਲ ਕਰਨੀ ਮਸਾਜ ਤੁਸੀਂ। ਇਹ ਗੁਆ ਸ਼ਾ ਹੈ, ਸਿਰਫ 150 ਰੁਪਏ ਦੇ ਵਿੱਚ, 130 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੇਗਾ ਆਨਲਾਈਨ। ਨਾਮ ਇਹਦਾ ਹੈਗਾ ਗੁਆ ਸ਼ਾ, ਠੀਕ ਹੈ। ਕੋਰੀਅਨ ਲੋਕ ਇਹਦਾ ਬਹੁਤ ਇਸਤੇਮਾਲ ਕਰਦੇ ਨੇ, ਠੀਕ ਹੈ, ਤਾਂ ਹੀ ਤਾਂ ਉਹਨਾਂ ਦੀ ਤਵਚਾ ਇੱਕਦਮ ਦੇਖੋ ਯੰਗ ਰਹਿੰਦੀ ਹੈ। ਦੇਖੋ, ਖਿੱਚ ਪੈ ਗਈ ਹੈ ਨਾ, ਫਿਰ ਤੁਸੀਂ ਇਸ ਤਰੀਕੇ ਨਾਲ ਦੇਖੋ, ਥਰੈਡਿੰਗ ਹੈਗੀ ਹੈ, ਠੀਕ ਹੈ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹਦੇ ਨਾਲ ਅੱਖਾਂ ਜਿਹੜੀਆਂ ਧਸੀਆਂ ਹੁੰਦੀਆਂ ਨੇ, ਉਹ ਜਿਹੜੀਆਂ ਠੀਕ ਹੋ ਜਾਂਦੀਆਂ ਨੇ। ਤੇ ਪਹਿਲਾਂ ਹੀ ਤੁਸੀਂ ਕਰਨ ਲੱਗ ਜਾਓਗੇ ਤਾਂ ਤੁਹਾਡੀਆਂ ਅੱਖਾਂ ਧਸਣ ਨਹੀਂ ਲੱਗੀਆਂ ਅੰਦਰ ਨੂੰ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਨਾਈਟ ਮਸਾਜ ਇਹਦੇ ਨਾਲ ਕਰ ਸਕਦੇ ਹੋ, ਬਹੁਤ ਵਧੀਆ ਹੁੰਦੀ ਹੈ। ਥਰੈਡਿੰਗ ਵੀ ਇੱਕਦਮ ਚੱਕੀ 'ਚ ਰਹਿੰਦੀ ਇਹਦੇ ਨਾਲ, ਠੀਕ ਹੈ। ਆਹ ਦੇਖੋ, ਫਿਰ ਤੁਸੀਂ ਇਹ ਵਾਲੀ ਚੀਜ਼ ਨਾਲ ਆਪਣੇ ਫੋਰਹੈਡ ਕਰਨਾ ਹੈ ਇਸ ਤਰੀਕੇ ਨਾਲ। ਜਿਨ੍ਹਾਂ ਦੇ ਇੱਥੇ ਫਾਈਨ ਲਾਈਨਸ ਬਣ ਜਾਂਦੀਆਂ ਨੇ ਨਾ, ਉਹ ਜਿਹੜੀਆਂ ਠੀਕ ਰਹਿਣਗੀਆਂ। ਆਹ ਦੇਖੋ, ਡੇਲੀ ਤੁਸੀਂ 10-15 ਮਿੰਟ ਇਹਦੇ ਨਾਲ ਮਸਾਜ ਕਰਨੀ ਸ਼ੁਰੂ ਕਰ ਦੋਗੇ ਨਾ, ਹੱਥਾਂ ਨਾਲ ਵੀ ਕਰ ਸਕਦੇ ਹੋ। ਇਹਦੇ ਨਾਲ ਇਹ ਹੁੰਦਾ ਕਿ ਥੋੜਾ ਜਿਹਾ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰ ਸਕਦੇ ਹੋ। ਇਸ ਤਰੀਕੇ ਨਾਲ, ਠੀਕ ਹੈ। ਇਹ ਤਾਂ ਹੋ ਗਈ ਫੇਸ ਦੀ ਮਸਾਜ, ਠੀਕ ਹੈ। ਇਹਦਾ ਕੀ ਕੰਮ ਹੈ ਰੋਲਰ ਦਾ? ਜਿਨ੍ਹਾਂ ਦੇ ਅੱਖਾਂ ਦੀ ਪਫੀ ਪਫੀ ਅੱਖਾਂ ਬਣ ਜਾਂਦੀਆਂ ਤੇ ਸਵੈਲਿੰਗ ਹੋ ਜਾਂਦੀ ਕਈ ਵਾਰ ਅੱਖਾਂ ਨੂੰ, ਹਨਾ, ਤੇ ਅੱਖਾਂ ਨੂੰ ਇੱਕਦਮ ਸਕੂਨ ਜਿਹਾ ਚਾਹੀਦਾ ਹੈ, ਤੇ ਤੁਸੀਂ ਆਹ ਦੇਖੋ, ਇਸ ਤਰੀਕੇ ਨਾਲ ਅੱਖਾਂ ਦੀ ਮਸਾਜ ਹੁੰਦੀ ਹੈ ਇਹਦੇ ਨਾਲ। ਅੱਖਾਂ ਜਿਹੜੀਆਂ ਨੇ ਤੁਹਾਡੀਆਂ ਬਹੁਤ ਵਧੀਆ ਰਹਿੰਦੀਆਂ ਨੇ, ਅੰਦਰ ਨੂੰ ਨਹੀਂ ਧਸਦੀਆਂ ਹੈਗੀਆਂ, ਠੀਕ ਹੈ। ਇਸ ਤਰੀਕੇ ਨਾਲ ਆਹ ਦੇਖੋ, ਅੱਖਾਂ ਦੀ ਕਰ ਸਕਦੇ, ਚਾਹੇ ਤੁਸੀਂ ਛੋਟੇ ਪਾਸੇ ਨਾਲ ਕਰ ਸਕਦੇ ਇਦਾਂ, ਆਹ ਦੇਖੋ, ਇਦਾਂ ਵੀ ਕਰ ਸਕਦੇ ਹੋ। ਆਹ ਦੇਖੋ, ਤੇ ਇੱਕ ਇਹਦੀ ਚੀਜ਼ ਹੋਰ, ਉੱਪਰ ਨੂੰ ਜਦੋਂ ਕਰਨਾ ਹੈ ਨਾ, ਨੀਚੇ ਨੂੰ ਨਹੀਂ ਲੈ ਕੇ ਆਉਣਾ, ਸਿਰਫ ਉੱਪਰ ਨੂੰ। ਬਹੁਤ ਵਧੀਆ ਹੁੰਦਾ ਇਹਦੇ ਨਾਲ, ਇੰਨੀ ਵਧੀਆ ਫੇਸ ਦੀ ਮਸਾਜ ਹੁੰਦੀ ਹੈ ਨਾ, ਚਿਹਰਾ ਇੱਕਦਮ ਰਿਲੈਕਸ ਜਿਹਾ ਹੋ ਜਾਂਦਾ, ਜਿਵੇਂ ਦਿਨ ਭਰ ਦੀ ਥਕਾਨ ਹੁੰਦੀ ਹੈ ਨਾ ਚਿਹਰੇ ਦੀ, ਸਾਰੀ ਹੀ ਉਤਰ ਜਾਂਦੀ ਹੈ। ਬਹੁਤ ਵਧੀਆ ਹੁੰਦਾ, ਤੁਸੀਂ ਕਦੀ ਕਰਕੇ ਦੇਖਿਓ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਥੋੜੀ ਜਿਹੀ ਵੀ ਚੰਗੀ ਲੱਗੀ ਵੀਡੀਓ ਲਾਈਕ ਜ਼ਰੂਰ ਕਰਨਾ, ਠੀਕ ਹੈ। ਤੇ ਬਹੁਤ ਭੈਣਾਂ ਦੇ ਨਾਮ ਲਿਖੇ ਹੋਏ ਸੀਗੇ, ਅੱਜ ਮੈਂ ਨਹੀਂ ਵੀਡੀਓ 'ਚ ਬੋਲ ਸਕੀ। ਕੱਲ ਵਾਲੀਆਂ ਵੀਡੀਓ 'ਚ ਮੈਂ ਤਿੰਨ ਵੀਡੀਓ ਪਾਣੀ ਹੁੰਦੀ ਨਾ, ਕੱਲ ਤਿੰਨਾਂ ਵਾਲੀ ਵੀਡੀਓ 'ਚ ਤੁਹਾਡੇ ਨਾਮ ਬੋਲਾਂਗੀ। ਬਹੁਤ ਭੈਣਾਂ ਦੇ ਨਾਮ ਨੇ, ਕੋਈ ਆਸਟ੍ਰੇਲੀਆ ਤੋਂ ਹੀ, ਕੋਈ ਯੂਕੇ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਫਿਰੋਜ਼ਪੁਰ ਤੋਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ। ਸਾਰਿਆਂ ਦੇ ਨਾਮ ਮੈਂ ਲਿਖੇ ਹੋਏ ਨੇ। ਕੱਲ ਵੀਡੀਓ 'ਚ ਮੈਂ ਜ਼ਰੂਰ ਤੁਹਾਡੇ ਨਾਮ ਅਨਾਉਂਸ ਕਰਾਂਗੀ। ਨਾ ਦੇਖੋ, ਇਸ ਤਰੀਕੇ ਨਾਲ ਇਹਦੀ ਮਸਾਜ ਕਰੋ, ਇੰਨਾ ਚਿਹਰਾ ਚਮਕ ਜਾਂਦਾ, ਇੰਨਾ ਚਿਹਰੇ ਤੇ ਗਲੋ ਆ ਜਾਂਦਾ, ਤੁਸੀਂ ਦੇਖ ਸਕਦੇ ਹੋ, ਇੰਨਾ ਚਿਹਰਾ ਚਮਕ ਜਾਂਦਾ ਨਾ, ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਤੇ ਇਹਦਾ ਲਿੰਕ ਮੈਂ ਤੁਹਾਨੂੰ ਦੇ ਦੇਵਾਂਗੀ, ਤੁਸੀਂ ਬਾਈ ਕਰ ਸਕਦੇ ਹੋ ਮੀਸ਼ੋ ਤੋਂ, ਔਰ ਤੁਸੀਂ ਆਪਣੇ ਫੇਸ ਦੀ ਰਾਤ ਨੂੰ ਮਸਾਜ ਕਰ ਸਕਦੇ ਹੋ ਡੇਲੀ, ਤਾਂ ਕਿ ਜੋ ਤੁਹਾਡਾ ਫੇਸ ਇੱਕਦਮ ਜਿਹੜਾ ਕਸਾਵਟ ਵਿੱਚ ਰਵੇ, ਬਿਲਕੁਲ ਕਸ ਰਵੇ। ਇਹਦਾ ਲਿੰਕ ਮੈਂ ਦੇ ਦੇਵਾਂਗੀ ਡਿਸਕ੍ਰਿਪਸ਼ਨ ਵਿੱਚ। ਤੇ ਮੈਂ ਕਹਿੰਦੀ ਹਾਂ ਕਿ ਜਦੋਂ ਤੁਹਾਡੀ ਸਕਿਨ ਇੱਕਦਮ ਟਾਈਟ ਰਵੇ, ਇੱਕਦਮ ਕਸਾਵਟ ਵਿੱਚ ਰਵੇਗੀ, ਇਹ ਤੁਸੀਂ ਜਦੋਂ ਤੁਸੀਂ ਕਰਨ ਲੱਗ ਗਏ ਨਾ ਇਹਦੇ ਨਾਲ ਮਸਾਜ, ਤੇ ਤੁਹਾਡੀ ਸਕਿਨ ਇੱਕਦਮ ਕਸਾਵਟ ਵਿੱਚ ਰਹਿਣ ਲੱਗ ਜਾਏਗੀ, ਠੀਕ ਹੈ। ਜਿਨ੍ਹਾਂ ਦੇ ਲੂਜ਼ ਸਕਿਨ ਹੋਈ, ਉਹ ਟਾਈਟ ਹੋਣੀ ਸ਼ੁਰੂ ਹੋ ਜਾਏਗੀ। ਜਿਨ੍ਹਾਂ ਦੇ ਛੋਟੇ ਛੋਟੇ ਕੋਈ ਰਿੰਕਲ ਪਏ ਹੋਏ ਨੇ, ਉਹ ਬਿਲਕੁਲ ਠੀਕ ਹੋਣੇ ਸ਼ੁਰੂ ਹੋ ਜਾਣਗੇ ਤੇ ਸਕਿਨ ਤੇ ਇੱਕ ਗਲੋ ਆਏਗਾ, ਸਕਿਨ ਇੱਕਦਮ ਚਮਕਦਾਰ ਬਣੇਗੀ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ ਤੇ ਇਸੇ ਤਰ੍ਹਾਂ ਹੀ ਮੇਰੇ ਨਾਲ ਬਣੇ ਰਹਿਣਾ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਪਿਆਰ ਦੇਣਾ, ਸੋਹਣਾ ਜਿਹਾ ਕਮੈਂਟ ਲਿਖਣਾ ਔਰ ਆਪਣਾ ਨਾਮ ਪਤਾ ਜ਼ਰੂਰ ਲਿਖਣਾ। ਥੋੜੀ ਜਿਹੀ ਗਲੇ 'ਚ ਖੜਾਚ ਹੋ ਰਹੀ ਹੈ ਅੱਜ ਮੇਰੇ। ਔਰ ਆਪਣਾ ਨਾਮ ਲਿਖਣਾ, ਆਪਣੇ ਸਿਟੀ ਦਾ ਨਾਮ ਲਿਖਣਾ ਜਿੱਥੋਂ ਤੁਸੀਂ ਮੈਨੂੰ ਦੇਖ ਰਹੇ ਹੋ, ਤਾਂ ਕਿ ਜੋ ਮੈਨੂੰ ਪਤਾ ਚੱਲੇ ਕਿ ਮੇਰੀਆਂ ਭੈਣਾਂ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੀਆਂ ਨੇ, ਬਹੁਤ ਪਿਆਰ ਦੇ ਰਹੀਆਂ ਨੇ, ਬਹੁਤ ਦੂਰੋਂ ਦੂਰੋਂ ਦੇਖ ਰਹੀਆਂ ਨੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਬਾਏ।